ਮੈਂ ਮਨਜੀਤ ਸਿੰਘ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ, ਬਲਾਕ ਭਵਾਨੀਗੜ੍ਹ ਦਾ। ਜੋ ਪਿਛਲੇ ਦਿਨੀਂ ਮੇਰੇ ਮੁੰਡੇ ਦੇ ਉਸ ਲੁਟੇਰਿਆਂ ਨੇ ਛੁਰਾ ਮਾਰਿਆ ਤੇ ਉਹ ਘਟਨਾ ਵਾਪਰੀ, ਉਹ ਨਹੀਂ ਵਾਪਰਨੀ ਚਾਹੀਦੀ ਸੀ। ਮੈਂ ਮਜ਼ਦੂਰਾਂ ਦੇ ਮੁੰਡਿਆਂ ਦੇ ਕੁਛ ਨਹੀਂ ਮਾਰਿਆ, ਮੈਂ ਇੱਕ ਲੁਟੇਰਿਆਂ ਨਾਲ ਟਕਰਾਇਆ। ਜਿਹੜੇ ਸਿਆਸੀ ਲੋਕ ਇਹਨੂੰ ਐਸਸੀ ਐਕਟ ਲਾ ਕੇ ਮਜ਼ਦੂਰ ਤੇ ਕਿਸਾਨ ਦਾ ਮਸਲਾ ਬਣਾਉਣਾ ਚਾਹੁੰਦੇ ਨੇ, ਇਹ ਬਹੁਤ ਮੰਦਭਾਗੀ ਗੱਲ ਹੈ। ਅਸੀਂ ਦਿਨ ਰਾਤ ਮਜ਼ਦੂਰਾਂ ਨਾਲ ਖੜ੍ਹੇ ਹਾਂ। ਮਾਤਾ ਗੁਰਦਿਆਲ ਕੌਰ ਦੀ ਲੱਤ ਵੱਢੀ ਗਈ ਝਲੂਰ ਦੇ ਅੰਦਰ, ਅਸੀਂ ਪੂਰੀ ਛਾਤੀ ਡਾਹ ਕੇ ਉਸ ਪਰਿਵਾਰਾਂ ਨਾਲ ਖੜ੍ਹੇ। ਮੇਰੀ ਧਰਮ ਪਤਨੀ ਪ੍ਰਸ਼ਾਦੇ ਲਾਹੁੰਦੀ ਰਹੀ ਤੇ ਮੈਂ ਉਹ ਸੰਗਰੂਰ ਲਿਜਾਂਦਾ ਰਿਹਾ ਤੇ ਅਸੀਂ ਮਜ਼ਦੂਰਾਂ ਦੇ ਭਾਂਡੇ ਮਾਂਜਦੇ ਰਹੇ ਹਾਂ ਤੇ ਹਜੇ ਵੀ ਮਾਂਜਦੇ ਹਾਂ ਤੇ ਮਾਂਜਦੇ ਰਹਾਂਗੇ। ਇਹ ਸਿਆਸੀ ਲੋਕਾਂ ਦੇ ਸਿਸਟਮ ਨਾਲ ਅਸੀਂ ਐ ਨਹੀਂ ਰਹਾਂਗੇ। ਸਾਨੂੰ ਜੇਲ੍ਹਾਂ ਵਿੱਚ ਪਹੁੰਚਾਓ, ਸਾਡੀਆਂ ਕਬਰਾਂ ਵੀ ਇਸ ਲੋਕਾਂ ਲਈ ਲੜਨਗੀਆਂ। ਜੋ ਹੋਇਆ ਉਹ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ, ਪਰ ਸਿਆਸੀ ਲੋਕ ਉਹਨੂੰ ਇਹ ਰੰਗਤ ਦੇ ਰਹੇ ਨੇ। ਇਹਦੇ ਲਈ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈ। ਅਨੇਕਾਂ ਕਹਾਣੀਆਂ ਨੇ ਮਜ਼ਦੂਰਾਂ ਦੀਆਂ। ਰਾਮਗੜ੍ਹ ਦੇ ਅੰਦਰ ਬੱਕਰੀਆਂ ਮੱਚ ਜਾਂਦੀਆਂ ਨੇ, ਸਾਢੇ ਅੱਠ ਲੱਖ ਦਾ ਨੁਕਸਾਨ ਹੋ ਜਾਂਦਾ ਉਸ ਮਜ਼ਦੂਰ ਦਾ ਜਿਹਦੀ ਧੀ ਦਾ ਵਿਆਹ ਧਰਿਆ ਹੋਇਆ। ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਰਾਜਨੀਤਿਕ ਲੋਕ ਜਾਂਦੇ ਆ, ਬੱਕਰੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਬੱਕਰੀਆਂ ਦਬਾਉਣ ਨਹੀਂ ਦਿੱਤੀਆਂ ਉਹਨਾਂ ਤੱਕ ਜਿੰਨਾ ਤੱਕ ਕਾਰਵਾਈ ਦੇ ਵਿੱਚ ਪ੍ਰੋਸੈਸ ਦੇ ਵਿੱਚ ਪ੍ਰਸ਼ਾਸਨ ਨਹੀਂ ਪਿਆ। ਅੱਠ ਲੱਖ ਤੀਹ ਹਜ਼ਾਰ ਰੁਪਏ ਦਾ ਚੈੱਕ ਹੈ ਜਿਹੜਾ ਉਹਨਾਂ ਦਾ ਡੀਸੀ ਦਫ਼ਤਰ ਆਇਆ ਪਿਆ। ਕੀ ਅਸੀਂ ਮਜ਼ਦੂਰ ਵਿਰੋਧੀ ਹਾਂ? ਜਲਾਣ ਦੇ ਅੰਦਰ ਕਈ ਮਹੀਨਿਆਂ ਤੋਂ ਲਗਾਤਾਰ ਉਹ ਆਪਦਾ ਸਮਾਂ ਕੱਢ ਰਹੇ ਸੀ, ਬਜ਼ੁਰਗ ਮਾਤਾ ਤੇ ਬਜ਼ੁਰਗ ਉਹ ਬੰਦਾ ਜਿਹਨੂੰ ਘਰੋਂ ਕੱਢ ਦਿੱਤਾ ਸੀ, ਬੈਸਪਾ ਦਾ ਉਹ ਮੈਂਬਰ ਸੀਗਾ ਜਿਹਨੂੰ ਘਰੋਂ ਕੱਢਿਆ ਸੀ। ਅਸੀਂ ਉਹਨੂੰ ਉਹਦੇ ਮਕਾਨ ਦੇ ਵਿੱਚ ਬਿਠਾ ਕੇ ਆਏ ਹਾਂ। ਕੀ ਅਸੀਂ ਸੱਜਣੋਂ ਮਜ਼ਦੂਰ ਵਿਰੋਧੀ ਹਾਂ? ਨਹੀਂ, ਅਸੀਂ ਹਮੇਸ਼ਾ ਇਹ ਲੜਾਈ ਲੜਨਾ ਆ, ਲੜਨ ਵਾਲੇ ਬੰਦੇ ਹਾਂ ਅਸੀਂ। ਜੋ ਮੌਕੇ ਤੇ ਹੋਇਆ ਉਹ ਐਕਸੀਡੈਂਟ ਹੈ। ਜੇ ਕਿਸੇ ਨੂੰ ਇਹ ਖਬਰ ਮਿਲੂਗੀ ਵੀ ਤੇਰਾ ਮੁੰਡਾ ਮਾਰਤਾ, ਤੇਰਾ ਬੱਚਾ ਮਾਰਤਾ, ਉੱਥੇ ਸੱਜਣੋਂ ਕੋਈ ਵੀ ਹੈ ਇਸ ਗੱਲ ਨੂੰ ਇਸੇ ਲੋਟ ਹੀ ਦੇਖੂਗਾ ਜਿਵੇਂ ਉਹ ਮੌਕੇ ਤੇ ਹੋਇਆ। ਉਹ ਮੰਦਭਾਗੀ ਘਟਨਾ, ਇਹਨੂੰ ਇਹ ਰੰਗਤ ਦੇਣੀ ਨਾ ਚਾਹੋ। ਅਨੇਕਾਂ ਕਹਾਣੀਆਂ ਮਜ਼ਦੂਰਾਂ ਦੀਆਂ ਜਿਹੜੀਆਂ ਅਸੀਂ ਮਜ਼ਦੂਰਾਂ ਨਾਲ ਖੜ੍ਹੇ ਹਾਂ। ਫੱਗੂ ਵਾਲੇ ਦੇ ਅੰਦਰ ਕਈ ਸਾਲ ਤੋਂ ਉਹਦਾ ਘਰ ਬੰਦ ਸੀਗਾ, ਉਹਦੇ ਘਰ ਦੀਆਂ ਚਾਬੀਆਂ ਉਹਨੂੰ ਜਿੰਦਾ ਤੋੜ ਕੇ ਅਸੀਂ ਫੜਾ ਕੇ ਆਏ ਹਾਂ। ਕੀ ਅਸੀਂ ਮਜ਼ਦੂਰ ਵਿਰੋਧੀ ਹਾਂ? ਅਨੇਕਾਂ ਕਹਾਣੀਆਂ ਨੇ ਸੱਜਣੋ।
ਬਹਾਦਰਗੜ੍ਹ ਦੇ ਵਿੱਚ।
ਬਹਾਦਰਗੜ੍ਹ ਦੇ ਵਿੱਚ ਇੱਕ ਵੀ ਉੱਥੇ ਤੁਸੀਂ।
ਬਹਾਦਰਗੜ੍ਹ ਦੇ ਅੰਦਰ ਇੱਕ ਮਜ਼ਦੂਰ ਪਰਿਵਾਰ ਦੀ ਕੋਠੀ ਸੀਗੀ, ਉਹਦਾ ਜਿੰਦਾ ਤੋੜ ਕੇ ਪੂਰਨ ਤੌਰ ਤੇ ਅਸੀਂ ਆਪਦੇ ਉੱਤੇ ਰਿਸਕ ਲੈ ਕੇ ਅਸੀਂ ਉਸ ਪਰਿਵਾਰ ਨੂੰ ਉਸ ਕੋਠੀ ਦੇ ਅੰਦਰ ਬਿਠਾਇਆ। ਕਿੰਨੀਆਂ ਕੁ ਕਹਾਣੀਆਂ ਦੱਸ ਦਈਏ ਤੁਹਾਨੂੰ। ਇਸ ਕਰਕੇ ਸੱਜਣੋ, ਇਹ ਘਟਨਾ ਤੋਂ ਬਚੋ। ਤੁਸੀਂ ਮੈਨੂੰ ਸਜ਼ਾ ਦਿਵਾਓ, ਮੈਨੂੰ ਫਾਂਸੀ ਚੜਵਾਓ, ਮਨਜ਼ੂਰ ਹੈ, ਪਰ ਮੈਨੂੰ ਇਹ ਗੱਲ ਮਨਜ਼ੂਰ ਨਹੀਂ ਜੋ ਮੈਨੂੰ ਇਹ ਸਿਆਸੀ ਲੋਕ ਮਜ਼ਦੂਰ ਵਿਰੋਧੀ ਕਰਨਾ ਚਾਹੁੰਦੇ ਨੇ। ਇਹ ਗੱਲ ਮੇਰੇ ਗਲੇ ਨਹੀਂ ਉਤਰਦੀ। ਮੈਂ ਸਜ਼ਾ ਭੁਗਤ ਲਊਂਗਾ, ਮੈਂ ਕਬਰਾਂ 'ਚੋਂ ਵੀ ਇਸ ਲੋਕਾਂ ਲਈ ਬੋਲੂੰਗਾ ਤੇ ਬੋਲਦੇ ਰਹਾਂਗੇ ਤੇ ਇਸ ਲੋਕਾਂ ਲਈ ਲੜਦੇ ਰਹਾਂਗੇ। ਇਹ ਸਿਆਸੀ ਖੇਡ ਹੈ, ਗੰਦੇ ਸਿਆਸੀ ਖੇਡ ਤੋਂ ਬਚਿਆ ਜਾਵੇ ਸੱਜਣੋ। ਤੁਹਾਡਾ ਸਾਰਿਆਂ ਦਾ ਧੰਨਵਾਦ।